ਫਿਰ ਮੇਰਾ ਰਿਸ਼ਤਾ ਪੱਕਾ ਹੋ ਗਿਆ। ਮੇਰੇ ਪਤੀ ਇੱਥੇ ਗੁਰਦਾਸਪੁਰ ਵਿੱਚ ਹੀ ਨੌਕਰੀ ਕਰਦੇ ਸਨ। ਅਸੀਂ ਦੋਵਾਂ ਨੇ ਫੈਸਲਾ ਕੀਤਾ ਕਿ ਮੇਰੀ ਬਦਲੀ ਵੀ ਗੁਰਦਾਸਪੁਰ ਦੀ ਕਰਵਾ ਲੈਂਦੇ ਹਾਂ। ਪਰ ਪਾਪਾ ਆਖਣ ਲੱਗੇ, ਤੂੰ ਉੱਥੇ ਨਹੀਂ ਰਹਿ ਸਕਦੀ, ਉੱਥੇ ਇਕੱਲੀ ਸਾਰਾ ਦਿਨ ਕਿਵੇਂ ਸਾਂਭੇਂਗੀ ਨੌਕਰੀ ਤੇ ਘਰ? ਆਪਾਂ ਮਨਵੀਰ ਦੀ ਬਦਲੀ ਇੱਧਰ ਪਟਿਆਲੇ ਦੀ ਕਰਵਾ ਲੈਂਦੇ ਹਾਂ। ਮਨਵੀਰ ਮੇਰੇ ਪਤੀ ਦਾ ਨਾਂ ਹੈ। ਪਰ ਜੋ ਕਿਸਮਤ ਨੂੰ ਮਨਜ਼ੂਰ ਹੁੰਦਾ ਹੈ, ਹੁੰਦਾ ਉਹੀ ਹੈ। ਮੇਰਾ ਦਾਣਾ ਪਾਣੀ ਇੱਥੇ ਗੁਰਦਾਸਪੁਰ ਦਾ ਲਿਖਿਆ ਹੋਇਆ ਸੀ, ਸੋ ਮੇਰੀ ਬਦਲੀ ਇੱਥੇ ਹੋ ਗਈ। ਮੈਂ ਤੇ ਮੇਰੇ ਪਤੀ ਅਸੀਂ ਦੋਵੇਂ ਹੀ ਇਕੱਲੇ ਇੱਥੇ ਰਹਿੰਦੇ ਸਾਂ। ਨੌਕਰੀ ਅਤੇ ਘਰ ਦੀ ਜ਼ਿੰਮੇਵਾਰੀ ਮੇਰੇ ਤੇ ਇਕੱਠੀਆਂ ਆਈਆਂ ਦੋਨੋਂ। ਪਰ ਆਖਦੇ ਨੇ ਨਾ, ਜਦੋਂ ਸਿਰ ਤੇ ਪੈਂਦੀ ਹੈ ਤਾਂ ਬੰਦਾ ਸਭ ਕੁਝ ਸਾਂਭਣ ਲੱਗ ਜਾਂਦਾ ਹੈ। ਉਹ ਹਾਲ ਮੇਰਾ ਸੀ। ਇਸ ਦੋਹਰੀ ਖੇਚਲ ਨਾਲ ਮੈਂ ਕਾਫੀ ਕਮਜ਼ੋਰ ਹੋ ਗਈ। ਜਦੋਂ ਵੀ ਮੈਂ ਆਪਣੇ ਘਰੇ ਪਟਿਆਲੇ ਜਾਣਾ, ਪਾਪਾ ਨੇ ਹੀ ਕਹਿਣਾ, ਤੂੰ ਬਹੁਤ ਕਮਜ਼ੋਰ ਹੋ ਗਈ ਐ, ਆਪਣੇ ਖਾਣ ਪੀਣ ਦਾ ਖਿਆਲ ਰੱਖਿਆ ਕਰ। ਉਹਨਾਂ ਨੂੰ ਹਮੇਸ਼ਾ ਮੇਰੀ ਸਿਹਤ ਦੀ ਚਿੰਤਾ ਲੱਗੀ ਰਹਿੰਦੀ ਸੀ। ਫਿਰ ਮੇਰਾ ਬੇਟਾ ਹੋਇਆ। ਹੁਣ ਤਾਂ ਮੇਰੇ ਕੋਲ ਆਪਣੇ ਜੋਗਾ ਟਾਈਮ ਬਿਲਕੁਲ ਵੀ ਨਹੀਂ ਸੀ ਨਿਕਲਦਾ। ਹੌਲੀ ਹੌਲੀ ਉਸ ਦੀ ਪੜ੍ਹਾਈ ਸ਼ੁਰੂ ਹੋਈ ਤੇ ਉਹ ਵੀ ਮੇਰੇ ਜ਼ਿੰਮੇ ਆ ਗਈ। ਨੌਕਰੀ, ਬੇਟੇ ਦੀ ਪੜ੍ਹਾਈ ਤੇ ਘਰ ਦਾ ਕੰਮ, ਮੈਂ ਬਸ ਇਸੇ ਵਿੱਚ ਹੀ ਉਲਝ ਕੇ ਰਹਿ ਗਈ। ਜਦੋਂ ਵੀ ਮੈਂ ਛੁੱਟੀਆਂ ਲੈ ਕੇ ਘਰੇ ਜਾਣਾ ਤਾਂ ਪਾਪਾ ਨੂੰ ਬਹੁਤ ਚਾਅ ਚੜ੍ਹ ਜਾਣਾ। ਸਮਾਂ ਲੰਘਦਾ ਗਿਆ। ਮੈਂ ਆਪਣੀ ਨੌਕਰੀ, ਘਰ ਦੇ ਕੰਮਾਂ ਤੇ ਬੇਟੇ ਦੀ ਪੜ੍ਹਾਈ ਵਿੱਚ ਉਲਝ ਕੇ ਰਹਿ ਗਈ। ਮੇਰੀ ਤਰੱਕੀ ਹੋਣ ਕਾਰਨ ਦਫ਼ਤਰ ਵਿੱਚ ਮੇਰੀਆਂ ਜ਼ਿੰਮੇਵਾਰੀਆਂ ਕਾਫੀ ਵੱਧ ਗਈਆਂ। ਪਟਿਆਲੇ ਜਾਣਾ ਵੀ ਹੌਲੀ-ਹੌਲੀ ਘੱਟ ਹੋਣ ਲੱਗਾ, ਪਰ ਉਧਰ ਪਾਪਾ ਦੀ ਸਿਹਤ ਖਰਾਬ ਰਹਿਣ ਲੱਗ ਪਈ। ਮੇਰਾ ਦਿਲ ਬਹੁਤ ਟੁੱਟਦਾ, ਪਰ ਦਫ਼ਤਰ ਤੋਂ ਛੁੱਟੀ ਨਾ ਮਿਲਦੀ ਅਤੇ ਬੇਟੇ ਦੇ ਸਕੂਲ ਕਰਕੇ ਵੀ ਵਾਰ ਕਈ ਵਾਰ ਔਖੇ ਹੋ ਕੇ ਪਾਪਾ ਨੂੰ ਮਿਲਣ ਜਾਣਾ ਪੈਂਦਾ। ਉਹਨਾਂ ਨੂੰ ਦੇਖ ਕੇ ਮੇਰਾ ਮਨ ਭਰ ਆਉਂਦਾ ਤੇ ਆਪਣੇ ਆਪ ਤੇ, ਆਪਣੇ ਹਾਲਾਤਾਂ ਤੇ ਗੁੱਸਾ ਆਉਣਾ, ਜਿਨ੍ਹਾਂ ਨੇ ਮੈਨੂੰ ਇਸ ਕਦਰ ਬੰਨ੍ਹਿਆ ਹੋਇਆ ਸੀ ਕਿ ਮੈਂ ਆਪਣੇ ਪਾਪਾ ਕੋਲ ਚੱਜ ਨਾਲ ਜਾ ਕੇ ਰਹਿ ਵੀ ਨਾ ਸਕਦੀ, ਉਹਨਾਂ ਦੀ ਥੋੜ੍ਹੀ ਦੇਖਭਾਲ ਵੀ ਨਾ ਕਰ ਸਕਦੀ। ਮਨਿੰਦਰ ਕੌਰ ਦੀ ਇਹ ਰਚਨਾ ਕੱਲ੍ਹ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪੂਰੀ ਕਹਾਣੀ ਸੁਣਨ ਲਈ ਰਹਿੰਦਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।